ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਾ ਲਹਿਣਾ ਜੀ ਦੀ ਯੋਗਤਾ ਦੇਖ ਕੇ ਉਹਨਾਂ ਨੂੰ ਗੱਦੀ ਸੌਂਪੀ ਤੇ ਕਿਹਾ, ਅੰਗ ਪਰਸ ਕੇ ਅੰਗਦ ਬਣਿਆ। ਉਹਨਾਂ ਦਾ ਨਾਂ ਗੁਰੂ ਅੰਗਦ ਦੇਵ ਜੀ ਰੱਖਿਆ ਤੇ ਗੁਰੂ ਜੀ ਨੂੰ ਆਦੇਸ਼ ਦਿੱਤਾ ਕਿ ਖਡੂਰ ਸਾਹਿਬ ਜਾਓ ਤੇ ਉੱਥੇ ਸਿੱਖੀ ਦਾ ਕੇਂਦਰ ਸਥਾਪਿਤ ਕਰਕੇ ਪ੍ਰਚਾਰ ਤੇ ਪ੍ਰਸਾਰ ਕਰੋ। ਗੁਰੂ ਜੀ ਇੱਥੇ ਆ ਗਏ ਤੇ ਫਿਰ ਇੱਥੇ ਉਹਨਾਂ ਨੇ ਗੁਰਮੁਖੀ ਲਿਪੀ ਨੂੰ ਤਰਤੀਬ ਦਿੱਤੀ। ਜੋ ਅੱਜ ਆਪਾਂ ਪੰਜਾਬੀ ਲਿਪੀ ਜੇ ਸਹੀ ਢੰਗ ਨਾਲ ਪੜ੍ਹ ਪਾ ਰਹੇ ਹਾਂ ਤਾਂ ਉਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬਦੌਲਤ। ਤੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਨਾਲ ਹੀ ਉਹਨਾਂ ਨੇ ਮੱਲ ਅਖਾੜੇ ਸ਼ੁਰੂ ਕੀਤੇ ਤਾਂ ਜੋ ਨੌਜਵਾਨ ਪੀੜ੍ਹੀ ਆ ਉਹ ਗਲਤ ਰਸਤੇ ਨਾ ਪਵੇ। ਇੱਥੇ ਰਹਿੰਦਿਆਂ ਹੀ ਉਹਨਾਂ ਨੇ ਲੰਗਰ ਪ੍ਰਥਾ ਜਿਹੜੀ ਚੱਲਦੀ ਸੀ, ਉਹਨੂੰ ਲੰਗਰ ਸੰਸਥਾ 'ਚ ਤਬਦੀਲ ਕੀਤਾ। ਅੱਜ ਤਾਂ ਹੀ ਕੋਈ ਵੀ ਮੁਸੀਬਤ ਪੈਂਦੀ ਹੈ ਤੇ ਲੰਗਰ ਸੰਸਥਾਵਾਂ ਫਟਾਫਟ ਪਹੁੰਚ ਜਾਂਦੀਆਂ। ਤੇ ਗੁਰੂ ਜੀ ਦੀ ਸੁਪਤਨੀ ਬੀਬੀ ਖੀਵੀ ਜੀ ਨੇ ਲੰਗਰ ਦੇ ਵਿੱਚ ਖੀਰ ਵਰਤਾ ਕੇ ਮਿਠਾਸ ਘੋਲੀ ਤੇ ਅੱਜ ਵੀ ਲੰਗਰਾਂ ਦੇ ਵਿੱਚ ਖੀਰ ਜਿਹੜੀ ਆ ਉਹ ਚੱਲਦੀ ਆ। ਬੀਬੀ ਖੀਵੀ ਜੀ ਨੇ ਸ਼ੁਰੂ ਕੀਤੀ ਸੀ। ਗੁਰੂ ਅੰਗਦ ਦੇਵ ਜੀ ਦੀ ਗੁਰਿਆਈ ਪੁਰਬ ਨੂੰ ਗੁਰਮੁਖੀ ਦਿਵਸ ਵਜੋਂ ਵੀ